ਮਾਂ ਕਾਲੀ ਪਟਿਆਲੇ ਵਾਲੀ ਦੀ, ਤਾਂ ਇਸ ਦੇ ਅਨੇਕਾਂ ਹੀ ਰਹੱਸ ਹੈਗੇ ਨੇ। ਉਹਨਾਂ ਰਹੱਸਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ
ਤਾਂਤਰਿਕ ਵਿਧੀ ਨਾਲ ਸਥਾਪਨਾ ਕੀਤੀ ਗਈ ਸੀ ਇਸ ਮੰਦਿਰ ਦੀ। ਅੱਜ ਤੋਂ ਕਰੀਬ 100 ਸਾਲ ਪਹਿਲਾਂ, 1924 ਦੇ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਤਾਂਤਰਿਕ ਵਿਧੀ ਨਾਲ ਇਹਦੀ ਸਥਾਪਨਾ ਕੀਤੀ ਗਈ ਸੀ। ਮਾਤਾ ਦੀ ਜੋਤ ਬੰਗਾਲ ਤੋਂ ਆਈ ਸੀ। ਸਾਡੇ ਬਜ਼ੁਰਗ ਬੰਗਾਲੀ ਪੰਡਿਤ ਕਹਿਲਾਉਂਦੇ ਸੀਗੇ ਜੀ। ਇਸ ਮੂਰਤੀ ਦੀ ਸਥਾਪਨਾ ਉਸ ਟਾਈਮ ਤੇ ਇਸ ਵਿਚਾਰ ਨਾਲ ਕੀਤੀ ਗਈ ਸੀ ਕਿ ਜੰਗਲ ਵੱਲ ਕੀਤੀ ਜਾਏ। ਇਹਨਾਂ ਨੇ ਜੰਗਲ ਵੱਲ ਮੂਰਤੀ ਦਾ ਮੂੰਹ ਕਰ ਦਿੱਤਾ ਤੇ ਸ਼ਹਿਰ ਪਿਛਲੇ ਪਾਸੇ ਵਸਦਾ ਸੀ, ਗੇਟਾਂ ਤੋਂ ਅੰਦਰ, ਇਹਨਾਂ ਨੇ ਗੇਟ ਤੋਂ ਬਾਹਰ ਕੀਤਾ ਗਿਆ। ਸਾਹਮਣੇ ਬਾਰਾਦਰੀ ਨਾਮ ਦੀ ਇੱਕ ਬਹੁਤ ਬੜਾ ਇੱਕ ਜੰਗਲ ਸੀ, ਬਗੀਚਾ ਸੀ, ਉਹਦੇ ਪਿੱਛੇ ਵੀ ਕੁਝ ਨਹੀਂ ਸੀਗਾ। ਹੁਣ ਤਾਂ ਚਲੋ ਸ਼ਹਿਰ ਵਸ ਗਿਆ। ਇੱਕ ਚੀਜ਼ ਨੋਟਿਸ ਕੀਤੀ ਕਿ ਇਸ ਖਾਲੀ ਰੋਡ ਦੇ ਉੱਤੇ, 50, 40, 50, 60 ਦਾ ਦੌਰ, ਇਸ ਖਾਲੀ ਰੋਡ ਦੇ ਉੱਤੇ ਐਕਸੀਡੈਂਟਸ ਬਹੁਤ ਹੁੰਦੇ ਨੇ, ਕਿਉਂਕਿ ਮਾਤਾ ਦਾ ਉਹ ਕ੍ਰੋਧੀ ਰੂਪ ਜੋ ਹੈ, ਜੋ ਤਾਂਤਰਿਕ ਰੂਪ ਜੋ ਹੈ, ਜੋ ਬਲੀ ਮੰਗਦਾ ਹੈ ਹਮੇਸ਼ਾ, ਸੋ ਇਹ ਬਲੀ ਦਾ ਹੀ ਇੱਕ ਰੂਪ ਹੈ ਜੋ ਕਿ ਹਰ ਆਦਮੀ ਦੀ ਇੱਥੇ ਮ੍ਰਿਤੂ ਹੋ ਜਾਂਦੀ ਹੈ ਇਸ ਰੋਡ ਦੇ ਉੱਤੇ ਆ ਕੇ। ਫਿਰ ਉਸ ਨੂੰ ਦੇਖਦੇ ਹੋਏ ਸਾਹਮਣੇ ਪੂਰੀ ਮੰਦਿਰ ਦੀ ਜਿੰਨੀ ਫੁੱਲ ਲੈਂਥ ਸੀ, ਫੁੱਲ ਲੈਂਥ ਸਾਈਜ਼ ਮੇਰੇ ਖਿਆਲ ਨਾਲ 18 ਕੁ ਫੁੱਟ ਜਾਂ 20 ਫੁੱਟ ਰਹੀ ਹੋਏਗੀ, ਓਨੀ ਬੜੀ ਕੰਧ ਕਰ ਦਿੱਤੀ ਗਈ ਸੀ। ਮਾਤਾ ਨੂੰ ਆਪਾਂ ਬੱਕਰੇ ਦੀ ਬਲੀ ਚੜਾਉਣੀ ਹੈ। ਕੁਦਰਤੀ ਉਸ ਲੇਡੀ ਤੋਂ, ਬੀਨਾ ਨਾਮ ਦੀ ਇੱਕ ਲੇਡੀ ਹੁੰਦੀ ਸੀ, ਉਸ ਤੋਂ ਉਹਦੀ ਰੱਸੀ ਖੁੱਲ੍ਹ ਗਈ। ਅਸੀਂ ਬਹੁਤ ਹੈਰਾਨ ਹੋਏ ਉਸ ਚੀਜ਼ ਨੂੰ ਦੇਖ ਕੇ ਕਿ ਬੱਕਰਾ ਭੱਜਿਆ ਆਇਆ। ਉਸ ਤੋਂ ਬਾਅਦ ਉਸਨੇ ਆਪਣੇ ਅਗਲੇ ਦੋਨੋਂ ਪੈਰ ਗੋਲਕ ਦੇ ਉੱਤੇ ਐਂ ਕਰਕੇ ਰੱਖਤੇ ਔਰ ਗਰਦਨ ਐਂ ਝੁਕਾ ਕੇ ਬੈਠ ਗਿਆ।
ਹੋਰ ਕਿਹੜੇ ਕਿਹੜੇ ਅਨੁਭਵ ਤੁਹਾਨੂੰ ਇੱਥੇ ਹੋਏ ਹੈਗੇ?
ਉਸਨੇ ਮੈਨੂੰ 2:30 ਵਜੇ ਦੇ ਕਰੀਬ ਉਠਾਇਆ। ਮੈਨੂੰ ਉਠਾ ਕੇ ਕਹਿੰਦਾ, "ਪੰਡਿਤ ਜੀ, ਮੈਂ ਮਾਤਾ ਨੂੰ ਇੱਥੋਂ ਜਾਂਦੇ ਦੇਖਿਆ।" ਫਿਰ ਮੈਂ ਕਿਹਾ, "ਮਾਤਾ ਨੂੰ ਜਾਂਦੇ ਦੇਖਿਆ ਤਾਂ ਕਿਆ ਮਤਲਬ, ਕੁਛ ਹੋਇਆ ਤਾਂ ਨਹੀਂ?" ਉਹ ਕਹਿੰਦਾ, "ਨਹੀਂ ਜੀ, ਮੈਂ ਹੁਣੇ ਇੱਕ ਕਰੀਬ 6.5, 7, 7.5 ਫੁੱਟ ਦੀ ਇੱਕ ਬਹੁਤ ਹਿਊਜ ਲੇਡੀ ਨੂੰ, ਜਿਹਦੇ ਪੈਰ 'ਚ ਝਾਂਜਰਾਂ ਸੀਗੀਆਂ, ਛਨ ਛਨ ਦੀ ਆਵਾਜ਼ ਮੈਂ ਸੁਣੀ ਹੈ, ਇੱਕ ਬਹੁਤ ਉਜਵਲ ਜਿਹਾ ਰੂਪ, ਇੱਕ ਚਿਹਰੇ ਤੇ ਨੂਰ, ਇੱਕ ਬਹੁਤ ਪੋਜ਼ਿਟਿਵ ਐਨਰਜੀ। ਕਹਿੰਦਾ, ਮੈਂ ਇੱਧਰੋਂ ਹਾਲ ਤੋਂ ਨਿਕਲ ਕੇ ਮਾਤਾ ਦੇ ਭਵਨ ਦੇ ਅੰਦਰ ਜਾਂਦੇ ਦੇਖਿਆ।" ਉਹ ਭਵਨ ਦੇ ਨਾਲ ਵਾਲੇ ਦਰਜੇ ਕਮਰੇ 'ਚ ਲੇਟਿਆ ਹੋਇਆ ਸੀਗਾ। ਤੇ ਮੈਂ ਕਿਹਾ, ਯਾਰ, ਕਹਿੰਦਾ ਉਹ, ਮੈਂ ਕਿਹਾ, "ਫਿਰ ਤੂੰ ਪਿੱਛੇ ਕਿਉਂ ਨਹੀਂ ਗਿਆ?" ਮੈਨੂੰ ਕੁਛ ਸੁੱਝਿਆ ਨਹੀਂ, ਮੈਂ ਉਹਨੂੰ ਇਹ ਸਵਾਲ। ਕਹਿੰਦਾ, "ਨਹੀਂ ਜੀ, ਮੈਨੂੰ ਸਮਝ ਸੀਗੀ ਕਿ ਮਾਤਾ ਹੀ ਹੈ, ਸੋ ਤਾਂ ਕਰਕੇ ਮੈਂ ਉਹਨਾਂ ਦੇ ਪਿੱਛੇ ਨਹੀਂ ਗਿਆ। ਬਸ ਮੈਂ ਹੁਣ ਤੁਹਾਨੂੰ ਉਠਾਇਆ ਕਿ ਮਾਤਾ ਆਪਣੇ ਇੱਧਰ ਆ ਚੁੱਕੀ ਹੈ।"
ਇਹ ਸੁਣਿਆ ਕਿ ਮੰਦਿਰ ਜਦੋਂ ਮਾਤਾ ਰਾਣੀ ਰਾਤ ਨੂੰ ਸਿੰਘਾਸਨ ਤੇ ਵਿਸ਼ਰਾਮ ਕਰਦੇ ਨੇ ਤਾਂ ਉਹਨਾਂ ਕੋਲ ਇੱਕ ਦਾਤਨ ਰੱਖੀ ਜਾਂਦੀ ਹੈ, ਇੱਕ ਗੜਵੀ ਰੱਖੀ ਜਾਂਦੀ ਹੈ ਜਲ ਦੀ, ਤੇ ਸਵੇਰ ਵੇਲੇ ਗੜਵੀ ਦੇ ਵਿੱਚ ਜਲ ਨਹੀਂ ਹੁੰਦਾ, ਦਾਤਨ ਚਿੱਥੀ ਹੁੰਦੀ ਹੈ। ਇਹਨਾਂ ਗੱਲਾਂ 'ਚ ਸੱਚਾਈ ਹੈ ਜਾਂ ਇਕੱਲੀ ਕਹਾਣੀਆਂ ਨੇ?
ਨਹੀਂ ਸਰ, ਇਹ ਬਹੁਤ ਬੜੀ ਸੱਚਾਈ ਹੈ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ, ਤੁਸੀਂ ਵੇਖ ਰਹੇ ਹੋ Sanjh Vichara di। ਤੇ ਮਾਂ ਦੇ ਨਵਰਾਤਰੇ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੇ ਨੇ। ਮਾਤਾ ਕਾਲੀ ਦਾ ਮੰਦਿਰ ਜਿਹੜਾ ਹੈਗਾ ਖੂਬ ਸਜ ਚੁੱਕਿਆ ਹੈ। ਲੇਕਿਨ ਜੇਕਰ ਗੱਲ ਕੀਤੀ ਜਾਵੇ ਮਾਂ ਕਾਲੀ ਪਟਿਆਲੇ ਵਾਲੀ ਦੀ, ਤਾਂ ਇਸ ਦੇ ਅਨੇਕਾਂ ਹੀ ਰਹੱਸ ਹੈਗੇ ਨੇ। ਉਹਨਾਂ ਰਹੱਸਿਆਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾ ਰਹੱਸ ਹੈਗਾ, ਇਹ ਮੇਨ ਰੋਡ ਹੈਗੀ ਹੈ, ਬਾਰ-ਬਾਰ ਕੈਮਰਾ ਘੁਮਾ ਕੇ ਦਿਖਾਈਏ, ਜਿਸ ਦੇ ਉੱਪਰੋਂ ਆਉਣ ਜਾਣ ਵਾਲੇ ਹਰੇਕ ਸ਼ਰਧਾਲੂ ਨਤਮਸਤਕ ਹੁੰਦੇ ਨੇ। ਪਰ ਕਹਿ ਸਕਦੇ ਹਾਂ ਕਿ ਵਿਸ਼ਵ ਦਾ ਇਹ ਪਹਿਲਾ ਮੰਦਿਰ ਹੋਏਗਾ ਜਿਹਦੇ ਡਾਇਰੈਕਟ ਤੁਸੀਂ ਦਰਸ਼ਨ ਨਹੀਂ ਕਰ ਸਕਦੇ। ਬਿਲਕੁਲ ਮਾਂ ਦੀ ਮੂਰਤੀ ਸਾਹਮਣੇ ਇੱਕ ਵਿਸ਼ਾਲਕਾਈ ਦੀਵਾਰ ਲੱਗੀ ਹੋਈ ਹੈ। ਹਾਲਾਂਕਿ LCD ਲਗਾ ਦਿੱਤੀ ਗਈ ਹੈ ਹੁਣ, ਪਹਿਲਾਂ LCD ਵੀ ਨਹੀਂ ਸੀ ਹੁੰਦੀ। ਤਾਂ ਇੱਥੇ ਇੱਕ ਵਿਸ਼ਾਲਕਾਈ ਦੀਵਾਰ ਬਣੀ ਹੈ ਜੋ ਕਿ ਮੰਦਿਰ ਦੇ ਬਣਨ ਤੋਂ ਬਾਅਦ ਵਿੱਚ ਬਣੀ ਹੈ। ਇੱਕ ਪ੍ਰਸ਼ਨ ਖੜ੍ਹਾ ਹੁੰਦਾ ਹੈ ਕਿ ਜਿੰਨੇ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਡਾਇਰੈਕਟ ਮਾਂ ਕਾਲੀ ਦੇ ਬਾਹਰੋਂ ਦਰਸ਼ਨ ਕਿਉਂ ਨਹੀਂ ਹੁੰਦੇ? ਇਸ ਰਹੱਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਕਿਹੜੇ-ਕਿਹੜੇ ਰਹੱਸ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ ਇਸ ਮੰਦਿਰ ਦੇ ਜਿਹੜੇ ਮੁੱਖ ਪੁਜਾਰੀ ਨੇ ਰਵੀ ਮਿਸ਼ਰਾ ਜੀ, ਉਹਨਾਂ ਦੇ ਨਾਲ। ਸੋ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਵਿੱਚ ਅਸੀਂ ਖੜ੍ਹੇ ਹਾਂ। ਇਸ ਮੰਦਿਰ ਦੇ ਅਨੇਕਾਂ ਹੀ ਰਹੱਸ ਨੇ। ਉਹਨਾਂ ਰਹੱਸਿਆਂ ਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਪੰਡਿਤ ਦੇ ਪੁਜਾਰੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Sanjh Vichara di TV ਦੇ ਉੱਪਰ।
ਸ਼ੁਕਰੀਆ ਸਰ, ਸ਼ੁਕਰੀਆ।
ਪੰਡਿਤ ਜੀ, ਮਾਂ ਦੇ ਨਵਰਾਤਰੇ ਆਏ ਨੇ, ਬਹੁਤ ਸੋਹਣੀ ਸਜਾਵਟ ਹੋ ਰਹੀ ਹੈ। ਇਸ ਚੀਜ਼ ਨੂੰ ਅਸੀਂ ਦੇਖ ਕੇ ਗਦਗਦ ਹੋ ਰਹੇ ਹਾਂ ਕਿ ਹਰੇਕ ਸਾਲ ਇੱਥੇ ਲੱਖਾਂ ਦੀ ਤਾਦਾਦ ਵਿੱਚ ਭਗਤ ਆਉਂਦੇ ਨੇ। ਤੇ ਇਹ ਜਿਹੜੇ ਨਵਰਾਤਰੇ ਨੇ, ਇਹ ਕਿਹੜੇ ਨਵਰਾਤਰੇ ਹੈਗੇ ਨੇ?
ਸਰ, ਇਹ ਅੱਸੂ ਦੇ ਨਵਰਾਤਰੇ ਕਹਿਲਾਣਗੇ, ਚੇਤ ਦੇ ਨਵਰਾਤਰੇ ਮਾਰਚ ਵਾਲੇ। ਤੇ ਬਸ ਜਿਵੇਂ ਹਰ ਸਾਲ ਆਉਂਦੇ ਨੇ ਉਵੇਂ ਹੀ ਪੂਰੀ ਤਿਆਰੀ ਦੇ ਨਾਲ, ਪੂਰੀ ਉਸ ਦੇ ਨਾਲ, ਪੂਰੀ ਜੋਸ਼ ਦੇ ਨਾਲ, ਸਾਰੀ ਤਿਆਰੀ ਦੇ ਨਾਲ ਸ਼ੁਰੂ ਕਰਤਾ ਹੈ ਪ੍ਰੋਗਰਾਮ।
ਜੀ, ਪੰਡਿਤ ਜੀ, ਇਸ ਮੰਦਿਰ ਦੇ ਸੁਣਨ ਚ ਆਇਆ ਅਨੇਕਾਂ ਹੀ ਰਹੱਸ ਨੇ। ਅਸੀਂ ਜਦੋਂ ਕਿਸੇ ਵੀ ਤੀਰਥ ਸਥਾਨ 'ਤੇ ਜਾਂਦੇ ਹਾਂ, ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਤਾਂ ਅਮੂਮਨ ਜਦੋਂ ਐਂਟਰੈਂਸ ਹੁੰਦੀ ਹੈ ਤਾਂ ਸਾਹਮਣੇ ਪ੍ਰਭੂ ਦਾ ਦਰਸ਼ਨ ਹੁੰਦਾ, ਡਾਇਰੈਕਟ ਹੁੰਦੇ ਨੇ। ਲੇਕਿਨ ਇਸ ਮੰਦਿਰ 'ਚ ਸਾਹਮਣੇ ਤੋਂ ਜਦੋਂ ਅਸੀਂ ਦਰਸ਼ਨ ਕਰਦੇ ਹਾਂ, ਇੱਕ ਵਿਸ਼ਾਲਕਾਈ ਦੀਵਾਰ ਹੈ, ਉਹਦਾ ਕਾਰਨ ਕੀ ਹੈ?
ਸਰ, ਤੁਹਾਨੂੰ ਅੰਦਾਜ਼ਾ ਹੋਏਗਾ ਜਾਂ ਸੁਣਿਆ ਹੋਏਗਾ ਕਿ ਤਾਂਤਰਿਕ ਵਿਧੀ ਨਾਲ ਸਥਾਪਨਾ ਕੀਤੀ ਗਈ ਸੀ ਇਸ ਮੰਦਿਰ ਦੀ।
ਜੀ।
ਅੱਜ ਤੋਂ ਕਰੀਬ 100 ਸਾਲ ਪਹਿਲਾਂ, 1924 ਦੇ ਵਿੱਚ ਇਹ ਤਾਂਤਰਿਕ ਵਿਧੀ ਨਾਲ ਇਹਦੀ ਸਥਾਪਨਾ ਕੀਤੀ। 1924 ਸਾਡੇ ਬਜ਼ੁਰਗ ਆ ਗਏ ਸੀਗੇ, ਉਸ ਤੋਂ ਥੋੜ੍ਹੀ ਦੇਰ ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਤਾਂਤਰਿਕ ਵਿਧੀ ਨਾਲ ਇਹਦੀ ਸਥਾਪਨਾ ਕੀਤੀ ਗਈ ਸੀ। ਸਰ, ਉਸ ਜ਼ਮਾਨੇ 'ਚ ਕਿਉਂਕਿ ਤੰਤਰ ਦਾ ਇੱਥੇ ਜ਼ਿਆਦਾ ਚਲਨ ਨਹੀਂ ਸੀਗਾ, ਇਹ ਬੰਗਾਲ ਤੋਂ ਆਈ ਸੀ, ਮਾਤਾ ਦੀ ਜੋਤ ਬੰਗਾਲ ਤੋਂ ਆਈ ਸੀ। ਸਾਡੇ ਬਜ਼ੁਰਗ ਬੰਗਾਲੀ ਪੰਡਿਤ ਕਹਿਲਾਉਂਦੇ ਸੀਗੇ ਜੀ, ਤੇ ਉਹਨਾਂ ਨੂੰ ਉੱਥੋਂ ਬੁਲਾਇਆ ਗਿਆ ਸੀਗਾ। ਥੋੜ੍ਹੀ ਥੋੜ੍ਹੀ ਦੇਰ ਸਥਾਪਨਾ ਕਰਨ ਤੋਂ ਜਸਟ ਸਾਲ 2 ਸਾਲ ਬਾਅਦ ਉਹਨਾਂ ਨੂੰ ਬੁਲਾਇਆ ਗਿਆ ਸੀਗਾ।
ਤਾਂ ਇਸ ਮੂਰਤੀ ਦੀ ਸਥਾਪਨਾ ਉਸ ਟਾਈਮ 'ਤੇ ਇਸ ਵਿਚਾਰ ਨਾਲ ਕੀਤੀ ਗਈ ਸੀ ਕਿ ਜੰਗਲ ਵੱਲ ਕੀਤੀ ਜਾਏ। ਇਹਨਾਂ ਨੇ ਜੰਗਲ ਵੱਲ ਮੂਰਤੀ ਦਾ ਮੂੰਹ ਕਰ ਦਿੱਤਾ ਕਿ ਸ਼ਹਿਰ ਪਿਛਲੇ ਪਾਸੇ ਵੱਸਦਾ ਸੀ, ਗੇਟਾਂ ਤੋਂ ਅੰਦਰ, ਇਹਨਾਂ ਗੇਟ ਤੋਂ ਬਾਹਰ ਕੀਤਾ ਗਿਆ। ਸਾਹਮਣੇ ਬਾਰਾਦਰੀ ਨਾਮ ਦੀ ਇੱਕ ਬਹੁਤ ਬੜਾ ਇੱਕ ਜੰਗਲ ਸੀ, ਬਗੀਚਾ ਸੀ, ਉਹਦੇ ਪਿੱਛੇ ਵੀ ਕੁਛ ਨਹੀਂ ਸੀਗਾ। ਹੁਣ ਤਾਂ ਚਲੋ ਸ਼ਹਿਰ ਵਸ ਗਿਆ। ਉਸ ਜ਼ਮਾਨੇ 'ਚ ਇਹਦਾ ਜੰਗਲ ਵੱਲ ਮੂੰਹ ਕਰਕੇ ਇਹਨੂੰ ਬਣਾਇਆ ਗਿਆ। ਅਤੇ ਚਲੋ ਕਿਉਂਕਿ ਇੱਥੇ ਇਸ ਵਿਧੀ ਵਿਧਾਨ ਦਾ ਜ਼ਿਆਦਾ ਨਹੀਂ ਪਤਾ ਸੀਗਾ, ਤਾਂ ਜਦੋਂ ਸਾਡੇ ਬਜ਼ੁਰਗ ਆਏ ਤਾਂ ਉਹਨਾਂ ਨੇ ਇੱਕ ਚੀਜ਼ ਨੋਟਿਸ ਕੀਤੀ ਕਿ ਇਸ ਖਾਲੀ ਰੋਡ ਦੇ ਉੱਤੇ 50, 40, 50, 60 ਦਾ ਦੌਰ, ਇਸ ਖਾਲੀ ਰੋਡ ਦੇ ਉੱਤੇ ਐਕਸੀਡੈਂਟਸ ਬਹੁਤ ਹੁੰਦੇ ਨੇ। ਉਸ ਟਾਈਮ 'ਤੇ ਦਰਭੰਗਾ ਦੇ ਮਹਾਰਾਜਾ ਹੁੰਦੇ ਸੀ, ਉਹਨਾਂ ਦੇ ਕੋਲ ਸੇਮ ਮਾਤਾ ਦੀ ਸਥਾਪਨਾ, ਕਾਲੀ ਮਾਤਾ ਮੰਦਿਰ ਦੀ ਸਥਾਪਨਾ, ਉਹਨਾਂ ਨਾਲ ਸਲਾਹ ਕਰਕੇ ਇਹ ਨਿਸ਼ਕਰਸ਼ ਨਿਕਲਿਆ ਸੀਗਾ ਕਿ ਕਿਉਂਕਿ ਮਾਤਾ ਦਾ ਉਹ ਕ੍ਰੋਧੀ ਰੂਪ ਜੋ ਹੈ, ਜੋ ਤਾਂਤਰਿਕ ਰੂਪ ਜੋ ਹੈ, ਜੋ ਬਲੀ ਮੰਗਦਾ ਹਮੇਸ਼ਾ, ਸੋ ਇਹ ਬਲੀ ਦਾ ਹੀ ਇੱਕ ਰੂਪ ਹੈ ਜੋ ਕਿ ਹਰ ਆਦਮੀ ਦੀ ਇੱਥੇ ਮ੍ਰਿਤੂ ਹੋ ਜਾਂਦੀ ਹੈ ਇਸ ਰੋਡ ਦੇ ਉੱਤੇ ਆ ਕੇ। ਫਿਰ ਉਸ ਨੂੰ ਦੇਖਦੇ ਹੋਏ ਸਾਹਮਣੇ ਪੂਰੀ ਮੰਦਿਰ ਦੀ ਜਿੰਨੀ ਫੁੱਲ ਲੈਂਥ ਸੀ, ਫੁੱਲ ਲੈਂਥ ਸਾਈਜ਼ ਮੇਰੇ ਖਿਆਲ ਨਾਲ 18 ਕੁ ਫੁੱਟ ਜਾਂ 20 ਫੁੱਟ ਰਹੀ ਹੋਏਗੀ, ਉਨੀ ਬੜੀ ਕੰਧ ਕਰ ਦਿੱਤੀ ਗਈ ਸੀਗੀ।
ਕਹਿ ਸਕਦੇ ਕਿ ਮਾਤਾ ਦੀ ਦ੍ਰਿਸ਼ਟੀ 'ਚ ਇੰਨਾ ਪ੍ਰਭਾਵ ਸੀਗਾ ਵੀ ਜੋ ਅੱਛਾ ਲੱਗਦਾ ਸੀ ਉਹਨੂੰ ਬਲੀ ਦੇ ਰੂਪ 'ਚ ਲੈ ਲੈਂਦੇ ਸੀਗੇ।
ਸਰ, ਬਲੀ ਜੋ ਹੁੰਦਾ ਹੈ ਧਾਰਮਿਕ ਇੱਕ ਵਿਧਾਨ ਹੈ, ਤੰਤਰ ਦੇ ਵਿੱਚ ਬਲੀ ਇੱਕ ਧਾਰਮਿਕ ਵਿਧਾਨ ਹੈ। ਤਾਂ ਜਦੋਂ ਧਾਰਮਿਕ ਉਹਦੇ 'ਚ ਜਦੋਂ ਤੰਤਰ ਦੀ ਵਿੱਦਿਆ ਨਾਲ ਮਾਤਾ ਨੂੰ ਸਿੱਧ ਕੀਤਾ ਜਾਂਦਾ ਜਾਂ ਉਹਨਾਂ ਨੂੰ ਪ੍ਰਸੰਨ ਕਰਨਾ ਹੁੰਦਾ ਤਾਂ ਉਹਦਾ ਇੱਕ ਮੁੱਖ ਆਹਾਰ ਹੈ ਬਲੀ। ਸੋ ਇਸ ਲਈ ਬਲੀ ਆਪਣੇ ਆਪ ਹੋ ਜਾਇਆ ਕਰਦੀ ਸੀ, ਮਾਤਾ ਆਪਣੇ ਆਪ ਬਲੀ ਲੈ ਲੈਂਦੀ ਹੁੰਦੀ ਸੀਗੀ।
ਇਹੀ ਕਾਰਨ ਹੈ ਕਿ ਮਾਂ ਕਾਲੀ ਨੂੰ ਇੱਥੇ ਬੱਕਰਾ ਵੀ ਚੜ੍ਹਦਾ ਹੈ ਤੇ ਸ਼ਰਾਬ ਵੀ ਚੜ੍ਹਦੀ ਹੈ।
ਸਰ, ਬੱਕਰਾ ਵੀ ਚੜ੍ਹਦਾ ਹੈ, ਸ਼ਰਾਬ ਵੀ ਚੜ੍ਹਦੀ ਹੈ, ਮੁਰਗਾ ਵੀ ਚੜ੍ਹਦਾ ਹੈ, ਝੋਟਾ ਵੀ ਚੜ੍ਹਦਾ ਹੈ। ਬਲੀ ਦੇ ਹਰ ਹਰ ਰੂਪ ਦੇ ਵਿੱਚ ਬਲੀ ਚੜਾਈ ਜਾਂਦੀ ਹੁੰਦੀ ਹੈ। ਮੈਨੂੰ ਇੱਕ ਚੀਜ਼ ਹੁਣ ਯਾਦ ਹੈ, ਹਾਲੇ ਖਿਆਲ ਆਇਆ, ਅੱਜ ਤੋਂ 10 ਸਾਲ ਪਹਿਲਾਂ ਅਸੀਂ ਕਿਉਂਕਿ ਨੌਵੀਂ ਨੂੰ ਬਲੀ ਕਰਦੇ ਹੁੰਦੇ ਸੀਗੇ ਮੰਦਿਰ ਦੇ ਸਟਾਫ ਵੱਲੋਂ, ਅਸੀਂ ਸਾਹਮਣੇ ਇੱਕ ਬੱਕਰਾ ਪਾਲਣ ਲਈ ਛੱਡਤਾ। ਸਾਡੇ ਸਟਾਫ ਦੇ ਲੋਕ ਰਹਿੰਦੇ ਸੀ ਸਾਹਮਣੇ ਬਾਰਾਦਰੀ 'ਚ, ਉਹਨਾਂ ਨੂੰ ਦੇਤਾ ਕਿ ਬੱਕਰਾ ਰੱਖ ਲਓ ਜੀ, ਆਪਾਂ ਨੌਵੀਂ ਵਾਲੇ ਦਿਨ ਬਲੀ ਚੜਾਵਾਂਗੇ। ਉਹ ਬੱਕਰਾ ਬਹੁਤ ਬੜੇ ਸਾਈਜ਼ ਦਾ ਸੀਗਾ, ਖਾਸਾ ਬੜਾ, ਮਤਲਬ ਮੇਰੇ ਖਿਆਲ ਨਾਲ 25 ਕਿੱਲੋ ਦਾ ਹੋਏਗਾ ਜਾਂ 18 ਕਿੱਲੋ, ਮਤਲਬ ਫੁੱਲ ਬਹੁਤ ਬੜੇ ਸਾਈਜ਼ ਦਾ। ਜਦੋਂ ਨੌਵੀਂ ਵਾਲੇ ਦਿਨ ਕਿਹਾ ਗਿਆ ਕਿ ਹਾਂ ਜੀ ਹੁਣ ਆਪਾਂ ਫ੍ਰੀ ਹੋ ਗਏ ਹਾਂ, ਹੁਣ ਮਾਤਾ ਨੂੰ ਉਹ ਬੱਕਰਾ ਲੈ ਕੇ ਆਓ, ਮਾਤਾ ਨੂੰ ਆਪਾਂ ਬੱਕਰੇ ਦੀ ਬਲੀ ਚੜਾਉਣੀ ਹੈ। ਕੁਦਰਤੀ ਉਸ ਲੇਡੀ ਤੋਂ, ਬੀਨਾ ਨਾਮ ਦੀ ਇੱਕ ਲੇਡੀ ਹੁੰਦੀ ਸੀ, ਉਸ ਤੋਂ ਉਹਦੀ ਰੱਸੀ ਖੁੱਲ੍ਹ ਗਈ। ਉਹ ਬੱਕਰਾ ਇੰਨੀ ਮਸਤੀ ਨਾਲ ਸਾਹਮਣੋਂ ਸੜਕ ਸੜਕ ਪਾਰ ਕਰਦੇ ਹੋਏ ਅੰਦਰ ਆਇਆ ਔਰ ਅਸੀਂ ਸਾਰੇ ਉਹਦਾ ਇੰਤਜ਼ਾਰ ਕਰ ਰਹੇ ਸੀ। ਅਸੀਂ ਬਹੁਤ ਹੈਰਾਨ ਹੋਏ ਉਸ ਚੀਜ਼ ਨੂੰ ਦੇਖ ਕੇ ਕਿ ਬੱਕਰਾ ਭੱਜਿਆ ਆਇਆ। ਉਸ ਤੋਂ ਬਾਅਦ ਉਸਨੇ ਆਪਣੇ ਅਗਲੇ ਦੋਨੋਂ ਪੈਰ ਗੋਲਕ ਦੇ ਉੱਤੇ ਐਂ ਕਰਕੇ ਰੱਖਤੇ ਔਰ ਗਰਦਨ ਐਂ ਝੁਕਾ ਕੇ ਬੈਠ ਗਿਆ। ਮਤਲਬ ਅਸੀਂ ਕਿ ਮਤਲਬ ਸਾਡੇ ਵਾਸਤੇ ਇੱਕ ਬੜੀ ਉਹ ਗੱਲ ਸੀ ਕਿ ਚਲੋ ਅਸੀਂ ਤਾਂ ਚਲੋ ਇਸ ਦੇ ਨਾਲ ਜੁੜੇ ਹੋਏ ਹਾਂ, ਪਰ ਅਸੀਂ ਚਾਹੁੰਦੇ ਸੀ ਕਿ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੇ। ਉਦੋਂ ਕੈਮਰੇ ਵਗੈਰਾ ਨਹੀਂ ਹੋਇਆ ਕਰਦੇ ਸੀਗੇ ਅਤੇ ਇਹ ਬਹੁਤ ਇੱਕ ਖੂਬਸੂਰਤ ਆਪਣੇ ਆਪ ਨੂੰ ਸਮਰਪਣ।
ਯਾਨੀ ਕਿ ਉਹ ਆਪਣੇ ਆਪ ਹੀ ਆਪਣੇ ਆਪ ਨੂੰ ਸਮਰਪਣ ਕਰ ਗਿਆ।
ਸਰ, ਜਿਵੇਂ ਯੁੱਧ ਦੇ ਵਿੱਚ ਆਪਾਂ ਸ਼ਹਾਦਤ ਦਿੰਦੇ ਹਾਂ, ਉਵੇਂ ਧਰਮ ਯੁੱਧ ਦੇ ਵਿੱਚ ਜਿਹੜੀ ਸ਼ਹਾਦਤ ਹੈ ਉਹ ਬਲੀ ਦਾ ਹੀ ਇੱਕ ਰੂਪ ਹੈ, ਬਲੀ ਹੀ ਉਹ ਰੂਪ ਹੈ ਸ਼ਹਾਦਤ ਦਾ।
ਗੱਲਬਾਤ ਹੋਰ ਵਧੀਆ ਹੁੰਦੀ ਜਾ ਰਹੀ ਤੁਹਾਡੇ ਨਾਲ ਕਰਦੇ ਕਰਦੇ, ਮਨ ਨੂੰ ਚੰਗਾ ਲੱਗ ਰਿਹਾ ਕਿ ਮਾਤਾ ਦੀ ਜਿਹੜੇ ਲੀਲਾਵਾਂ ਨੇ ਸੁਣਨ ਨੂੰ ਮਿਲੀ। ਹੋਰ ਕਿਹੜੇ ਕਿਹੜੇ ਅਨੁਭਵ ਤੁਹਾਨੂੰ ਇੱਥੇ ਹੋਏ ਹੈਗੇ ਨੇ?
ਸਰ, ਮੈਂ ਹਲੇ ਥੋੜ੍ਹੀ ਦੇਰ ਪਹਿਲਾਂ ਕਿਸੇ ਨੂੰ ਦੱਸਿਆ ਸੀਗਾ, ਕੋਈ ਹੋਰ ਮੀਡੀਆ, ਕਿਸੇ ਹੋਰ ਚੈਨਲ ਦੇ ਉੱਤੇ ਦੱਸਿਆ ਸੀਗਾ ਕਿ ਇਹ ਤਾਂ ਮੈਂ ਬੱਕਰੇ ਵਾਲੀ ਤਾਂ ਹਲੇ 10-15 ਸਾਲ ਪੁਰਾਣੀ ਦੱਸੀ ਹੈ, ਹੁਣੇ 5 ਸਾਲ ਪੁਰਾਣੀ ਇੱਕ ਗੱਲ ਦੱਸਦਾ ਮੈਂ। ਮੇਰੀ ਰਾਤ ਦੀ ਡਿਊਟੀ ਮੇਰੀ ਸੀਗੀ। ਅਸੀਂ ਰਾਤ ਨੂੰ ਵਿਧੀ ਵਿਧਾਨ ਨਾਲ ਪੂਜਾ ਕਰਦੇ ਹਾਂ, ਉਸ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ, ਕਈ ਵਾਰ 11, 12, 1 ਵੱਜ ਜਾਂਦਾ। ਤਾਂ ਮੇਰੇ ਖਿਆਲ ਨਾਲ ਇੰਨਾ 1 ਵੱਜ ਰਿਹਾ ਹੋਣਾ, ਮੈਂ ਕਿਸ ਤਰ੍ਹਾਂ ਸੋ ਗਿਆ ਆਪਣੀ ਪੂਜਾ ਪਾਠ ਕਰਕੇ। ਮੇਰੇ ਹੈਲਪਰ ਜਿਹੜੇ ਮੇਰੇ ਨਾਲ ਚੌਂਕੀਦਾਰ ਸੀਗੇ, ਉਹ ਬੈਠੇ ਹੋਏ ਸੀਗੇ ਜੀ। ਚੌਂਕੀਦਾਰ ਸਾਡਾ ਸੁਰਿੰਦਰ ਸ਼ਰਮਾ ਬਹੁਤ ਇੱਕ ਬਜ਼ੁਰਗ ਆਦਮੀ ਸੀਗੇ, ਬਹੁਤ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾਉਂਦੇ ਸੀਗੇ। ਉਹਨਾਂ ਨੇ ਕੀ ਕੀਤਾ ਜੀ, ਉਹ ਮੈਂ ਅੰਦਰ ਕਮਰੇ 'ਚ ਲੇਟ ਗਿਆ, ਉਹ ਬਾਹਰ ਵਾਲੇ ਕਮਰੇ 'ਚ ਲੇਟ ਗਏ। ਉਹ ਰਾਤ ਨੂੰ ਸੌਂਦੇ ਨਹੀਂ ਸੀਗੇ। ਅਸੀਂ ਸਾਰਿਆਂ ਨੂੰ ਪਤਾ ਸੀ ਇਸ ਦੇ ਬਾਰੇ ਕਿ ਉਹ ਸੌਂਦਾ ਨਹੀਂ ਹੈ, ਬੰਦਾ ਬਹੁਤ ਡਿਊਟੀ ਦਾ ਪੱਕਾ ਹੈ। ਔਰ ਸਾਰੀ ਜ਼ਿੰਦਗੀ ਉਸਨੇ ਇਸ ਤੋਂ ਸਿਵਾ ਹੋਰ ਕੁਛ ਕੀਤਾ ਨਹੀਂ, ਮਤਲਬ ਪੂਜਾ ਪਾਠ ਤੋਂ ਸਿਵਾ ਉਹ ਮਤਲਬ ਉਹਨੂੰ ਹੋਰ ਕੁਛ ਨਹੀਂ ਆਉਂਦਾ ਸੀਗਾ। ਪੂਜਾ ਪਾਠ ਵੀ ਜਿੰਨੀ ਕੁ ਆਉਂਦੀ ਸੀ, ਬਸ ਸੇਵਾ 'ਚ ਹੀ ਲੱਗਿਆ ਰਹਿੰਦਾ ਸੀਗਾ। ਅਤੇ ਉਸਨੇ ਮੈਨੂੰ 2:30 ਵਜੇ ਦੇ ਕਰੀਬ ਉਠਾਇਆ। ਮੈਨੂੰ ਉਠਾ ਕੇ ਕਹਿੰਦਾ, ਪੰਡਿਤ ਜੀ, ਮੈਂ ਮਾਤਾ ਨੂੰ ਇੱਥੋਂ ਜਾਂਦੇ ਦੇਖਿਆ। ਫਿਰ ਮੈਂ ਕਿਹਾ, ਮਾਤਾ ਨੂੰ ਜਾਂਦੇ ਦੇਖਿਆ ਤਾਂ ਕਿਆ ਮਤਲਬ, ਕੁਛ ਹੋਇਆ ਤਾਂ ਨਹੀਂ? ਉਹ ਕਹਿੰਦਾ, ਨਹੀਂ ਜੀ, ਮੈਂ ਹੁਣੇ ਇੱਕ ਕਰੀਬ 6.5, 7, 7.5 ਫੁੱਟ ਦੀ ਇੱਕ ਬਹੁਤ ਹਿਊਜ ਲੇਡੀ ਨੂੰ, ਜਿਹਦੇ ਪੈਰ 'ਚ ਝਾਂਜਰਾਂ ਸੀਗੀਆਂ, ਛਨ ਛਨ ਦੀ ਆਵਾਜ਼ ਮੈਂ ਸੁਣੀ ਹੈ, ਇੱਕ ਬਹੁਤ ਉਜਵਲ ਜਿਹਾ ਰੂਪ, ਇੱਕ ਚਿਹਰੇ 'ਤੇ ਨੂਰ, ਇੱਕ ਬਹੁਤ ਪੋਜ਼ੀਟਿਵ ਐਨਰਜੀ। ਕਹਿੰਦਾ ਮੈਂ ਇੱਧਰੋਂ ਹਾਲ ਤੋਂ ਨਿਕਲ ਕੇ ਮਾਤਾ ਦੇ ਭਵਨ ਦੇ ਅੰਦਰ ਜਾਂਦੇ ਦੇਖਿਆ। ਉਹ ਭਵਨ ਦੇ ਨਾਲ ਵਾਲੇ ਦਰਜੇ ਕਮਰੇ 'ਚ ਲੇਟਿਆ ਹੋਇਆ ਸੀਗਾ। ਤੇ ਮੈਂ ਕਿਹਾ ਯਾਰ, ਕਹਿੰਦਾ ਉਹ, ਮੈਂ ਕਿਹਾ ਫਿਰ ਤੂੰ ਪਿੱਛੇ ਕਿਉਂ ਨਹੀਂ ਗਿਆ? ਮੈਨੂੰ ਕੁਛ ਸੁੱਝਿਆ ਨਹੀਂ, ਮੈਂ ਉਹਨੂੰ ਇਹ ਸਵਾਲ। ਕਹਿੰਦਾ ਨਹੀਂ ਜੀ, ਮੈਨੂੰ ਸਮਝ ਸੀਗੀ ਕਿ ਮਾਤਾ ਹੀ ਹੈ, ਸੋ ਤਾਂ ਕਰਕੇ ਮੈਂ ਉਹਨਾਂ ਦੇ ਪਿੱਛੇ ਨਹੀਂ ਗਿਆ। ਬਸ ਮੈਂ ਹੁਣ ਤੁਹਾਨੂੰ ਉਠਾਇਆ ਕਿ ਮਾਤਾ ਆਪਣੇ ਇੱਧਰ ਆ ਚੁੱਕੀ ਹੈ।
ਐਗਜ਼ੈਕਟ ਸਮਾਂ ਯਾਦ ਹੈ ਕਿੰਨੇ ਕੁ ਵਜੇ ਦਾ?
ਸਰ, ਐਗਜ਼ੈਕਟ ਉਹ ਮੈਨੂੰ ਜਦੋਂ ਉਠਾਇਆ ਗਿਆ, ਉਹ 2:30 ਵਜੇ ਦਾ ਟਾਈਮ ਸੀ। ਇਹ ਮੈਨੂੰ ਲੱਗਦਾ 2 ਕੁ ਵਜੇ ਦੀ ਗੱਲ ਰਹੀ ਹੋਏਗੀ। ਹਲੇ ਵੀ ਗੱਲਾਂ ਕਰਦੇ ਕਰਦੇ ਸਰੀਰ ਦੇ ਵਿੱਚ ਕੁਛ ਹੋਰ ਹੋਣ ਲੱਗ ਗਿਆ।
ਸੋ ਅਨੁਭਵ ਨੇ, ਕੋਈ ਬਹੁਤਾ ਸਮਾਂ ਨਹੀਂ ਹੋਇਆ, ਕਹਿੰਦੇ ਸਿਰਫ 5 ਕੁ ਸਾਲ ਪਹਿਲਾਂ ਦੀ ਗੱਲ ਹੈ। ਮਾਤਾ ਰਾਣੀ ਸਾਕਸ਼ਾਤ ਰੂਪ ਦੇ ਵਿੱਚ 6.5 7 ਫੁੱਟ ਦੀ ਹਾਈਟ ਦੱਸ ਰਹੇ ਨੇ ਅਤੇ ਫੇਸ ਦੇ ਉੱਪਰ ਇਹੋ ਜਿਹਾ ਤੇਜ ਦੱਸ ਰਹੇ ਨੇ ਕਿ ਜਿਹਨੂੰ ਦੇਖ ਕੇ ਅੱਖਾਂ ਚੁੰਧਿਆ ਜਾਣ। ਰਾਤ ਦੇ 2 ਵਜੇ ਦਾ ਇਹ ਵਾਕਿਆ ਦੱਸ ਰਹੇ ਨੇ, ਜਿਸ ਵੇਲੇ ਮਾਤਾ ਨੇ ਸਾਕਸ਼ਾਤ ਰੂਪ ਦੇ ਵਿੱਚ ਇਸ ਮੰਦਿਰ ਦੇ ਵਿੱਚ ਆਪਣੀ ਫੇਰੀ ਦਾ ਅਨੁਭਵ ਦਿਖਾਇਆ। ਅੰਦਰ ਚਲੇ ਗਏ, ਵਾਪਸ ਆਉਣ ਦੀ ਕੋਈ ਗੱਲ ਨਹੀਂ।
ਨਹੀਂ ਸਰ, ਉਦੋਂ ਨਾ ਬੇਸਿਕਲੀ ਦਰਵਾਜ਼ਾ ਬੰਦ ਹੁੰਦਾ ਹੈ। ਮਾਤਾ ਦਾ ਭਵਨ ਅਸੀਂ ਰਾਤ ਨੂੰ ਇੱਕ ਵਿਧੀ ਵਿਧਾਨ ਹੈ ਜਿਹਦੇ ਮੁਤਾਬਿਕ ਮਾਤਾ ਦਾ ਬਿਸਤਰ ਕਰਕੇ ਮਾਤਾ ਨੂੰ ਸੌਣ ਦੀ ਇੱਕ ਆਰਤੀ, ਇੱਕ ਪੂਜਾ ਹੁੰਦੀ ਹੈ, ਉਹ ਨਿਪਟਾ ਕੇ, ਉਹ ਪੂਰਾ ਕਰਕੇ, ਮਤਲਬ ਉਹ ਇੱਕ ਵਿਧੀ ਹੈ, ਉਹ ਕਰਨਾ ਹੈ, ਫਿਰ ਆਰਤੀ ਪੂਜਾ ਹੈ, ਉਹ ਕਰਨੀ ਹੈ। ਸਾਰਾ ਕੁਛ ਕਰਕੇ ਅਸੀਂ ਮਾਤਾ ਨੂੰ ਇਜਾਜ਼ਤ ਲੈ ਕੇ ਕਿ ਮਾਤਾ ਤੁਹਾਡਾ ਬਿਸਤਰ ਲਗਾਤਾ, ਤੁਹਾਡਾ ਜਲ ਖੜਾਮ ਇਹ ਉਹ ਸਭ ਰੱਖਤੇ, ਹੁਣ ਸਾਨੂੰ ਇਜਾਜ਼ਤ ਦਿਓ, ਅਸੀਂ ਜਾ ਰਹੇ ਹਾਂ। ਅਤੇ ਅਸੀਂ ਉਹ ਗੇਟ ਬੰਦ ਕਰਕੇ ਆ ਜਾਂਦੇ ਹੁੰਦੇ ਹਾਂ।
ਉਹਦਾ ਵਿਧਾਨ ਵੀ ਇਹੀ ਹੈ ਕਿ ਸਵੇਰੇ ਜਦੋਂ ਤੁਸੀਂ ਦਰਵਾਜ਼ਾ ਖੋਲ੍ਹਣਾ ਹੈ, ਸਾਡੇ ਬਜ਼ੁਰਗਾਂ ਨੇ ਜੋ ਸਾਨੂੰ ਸਿਖਾਇਆ ਹੈ ਕਿ ਤੁਸੀਂ ਉਹਨੂੰ ਨੌਕ ਕਰਕੇ ਤਾਂ ਦਰਵਾਜ਼ਾ ਖੋਲ੍ਹਣਾ ਹੈ, ਕਿਉਂਕਿ ਅਸੀਂ ਬਾਹਰੋਂ ਬੰਦ ਕਰਕੇ ਜਾਂਦੇ ਹਾਂ। ਤਾਂ ਇਸ ਲਈ ਉਹ ਸਵੇਰ ਦੇ 4 ਵਜੇ ਨਹੀਂ ਸੀਗੇ, 4 ਵਜੇ ਤੋਂ ਪਹਿਲਾਂ ਬੈੱਡਰੂਮ ਨਹੀਂ ਖੁੱਲ੍ਹਦਾ ਹੁੰਦਾ, ਮਾਤਾ ਦਾ ਇੱਕ ਕਮਰਾ ਨਹੀਂ ਖੁੱਲ੍ਹਦਾ ਹੁੰਦਾ। ਇਸ ਲਈ ਅਸੀਂ 4 ਵਜੇ ਤੱਕ ਫਿਰ ਡੇਲੀ ਰੂਟੀਨ ਦੇ ਮੁਤਾਬਿਕ ਉਹਨੇ ਮੈਨੂੰ 2:30 ਵਜੇ ਉਠਾਇਆ, ਅਸੀਂ ਉੱਠ ਕੇ ਚਾਹ ਚੂਹ ਪੀਤੀ, ਨਹਾਏ, ਬਰੱਸ਼ ਬਰੁਸ਼ ਕੀਤਾ, ਆਪਣਾ ਤਿਆਰ ਹੋਏ। ਤਿਆਰ ਹੋ ਕੇ 4 ਵਜੇ ਡੇਲੀ ਰੂਟੀਨ ਦੀ ਤਰ੍ਹਾਂ ਅਸੀਂ ਇੱਧਰ ਨੌਕ ਕਰਦੇ ਹੋਏ, ਆਰਤੀ ਪੂਜਾ ਕਰਦੇ ਹੋਏ, ਮੰਤਰਾਂ ਦਾ ਉਚਾਰਨ ਕਰਦੇ ਹੋਏ ਅੰਦਰ ਨੂੰ ਚਲੇ ਗਏ ਔਰ ਆਪਣਾ ਉਸ 'ਤੇ ਲੱਗ ਗਏ, ਕਿਉਂਕਿ ਸਾਨੂੰ ਇਹ ਅਨੁਭੂਤੀ ਬਹੁਤ ਪੀੜ੍ਹੀਆਂ ਤੋਂ ਹੈ। ਸਾਨੂੰ ਸਾਡੇ ਬਜ਼ੁਰਗਾਂ ਨੇ ਕਹਾਣੀਆਂ ਸੁਣਾਈਆਂ ਨੇ, ਸਾਨੂੰ ਪਤਾ ਕਿ ਇੱਥੇ ਹੈ, ਇਹਨਾਂ ਦੀ ਪ੍ਰੈਜ਼ੈਂਸ ਸਾਨੂੰ ਫੀਲ ਹੁੰਦੀ ਹੈ। ਸਾਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਅਸੀਂ ਮਾਤਾ ਦੇ ਅੱਗੇ ਆ ਕੇ ਦੋ ਸ਼ਬਦ ਕਹਿੰਦੇ ਹਾਂ, ਉਹ ਸਾਡਾ ਬਹੁਤ ਅੱਛੇ ਤਰੀਕੇ ਨਾਲ ਸਾਡਾ ਕੰਮ ਪਾਰ ਲੱਗ ਜਾਂਦਾ।
ਤੁਸੀਂ ਬੜਾ ਬਜ਼ੁਰਗਾਂ ਦੀ ਗੱਲ ਕੀਤੀ ਹੈ, ਸਾਡੇ ਵੀ ਬਜ਼ੁਰਗ ਸਾਨੂੰ ਦੱਸਦੇ ਸੀ, ਮੇਰਾ 70-75 ਦਾ ਮੇਰਾ ਵਰਤ ਹੈ, ਉਹ ਕਹਿੰਦੇ ਸੀ ਵੀ ਅਸੀਂ ਇਹ ਸੁਣਿਆ ਕਿ ਮੰਦਿਰ ਜਦੋਂ ਮਾਤਾ ਰਾਣੀ ਰਾਤ ਨੂੰ ਸਿੰਘਾਸਨ 'ਤੇ ਵਿਸ਼ਰਾਮ ਕਰਦੇ ਨੇ ਤਾਂ ਉਹਨਾਂ ਕੋਲ ਇੱਕ ਦਾਤਨ ਰੱਖੀ ਜਾਂਦੀ ਹੈ, ਇੱਕ ਗੜਵੀ ਰੱਖੀ ਜਾਂਦੀ ਹੈ ਜਲ ਦੀ, ਅਤੇ ਸਵੇਰ ਵੇਲੇ ਗੜਵੀ ਦੇ ਵਿੱਚ ਜਲ ਨਹੀਂ ਹੁੰਦਾ, ਦਾਤਨ ਚਿੱਥੀ ਹੁੰਦੀ ਹੈ। ਇਹਨਾਂ ਗੱਲਾਂ 'ਚ ਸੱਚਾਈ ਹੈ ਜਾਂ ਇਕੱਲੀ ਕਹਾਣੀਆਂ ਨੇ?
ਨਹੀਂ ਸਰ, ਇਹ ਬਹੁਤ ਬੜੀ ਸੱਚਾਈ ਹੈ। ਇਹ ਜਿਵੇਂ ਸਾਡੇ ਫਸਟ ਮੇਰੇ ਦਾਦਾ ਜੀ ਕਹਿ ਲਓ, ਮੇਰੇ ਪਿਤਾ ਜੀ ਇੱਥੇ ਸੀਗੇ, ਔਰ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਆ ਕਹਿ ਲਓ, ਅਸੀਂ ਦੋ ਤਿੰਨ ਫੈਮਲੀਜ਼ ਇੱਥੇ ਉਹਨਾਂ ਨਾਲ ਲਿੰਕਡ ਅਸੀਂ ਫੈਮਲੀਜ਼ ਇੱਥੇ ਹੀ ਹੈ। ਅਤੇ ਉਹਨਾਂ ਨੇ ਉਹ ਸਾਨੂੰ ਦੱਸਦੇ ਹੁੰਦੇ ਸੀਗੇ ਕਿ ਅਸੀਂ ਗੜਵੀ, ਦਾਤਨ ਸਾਰੀ ਤਿਆਰੀ ਕਰਕੇ ਰੱਖਦੇ ਸੀਗੇ। ਅਤੇ 70s ਵਿੱਚ ਜਦੋਂ ਸਰਕਾਰ ਨੇ ਫਸਟ ਇੰਟਰਫੇਰੈਂਸ ਦਿੱਤੀ, ਜਦੋਂ ਸਾਨੂੰ ਇਹ ਕਹਿ ਲਓ ਕਿ ਮੰਦਰ ਦੇ ਪੁਜਾਰੀਆਂ ਨੂੰ ਜਾਂ ਤਾਂਤਰਿਕਾਂ ਨੂੰ ਡਿਸਟਰਬ ਕਰਨਾ ਸ਼ੁਰੂ ਕੀਤਾ, 75 ਦਾ ਦੌਰ ਰਿਹਾ ਹੋਏਗਾ, 77 ਦਾ, ਉਸ ਤੋਂ ਪਹਿਲਾਂ ਤੱਕ ਉੱਥੇ ਰੋਜ਼ ਦੀ ਰੂਟੀਨ ਦੇ ਮੁਤਾਬਿਕ ਦਾਤਨ ਟੁੱਟੀ ਹੋਈ ਮਿਲਦੀ ਸੀਗੀ, ਜਿਵੇਂ ਯੂਜ਼ ਕਰਕੇ ਆਪਾਂ ਜੀਭ ਸਾਫ਼ ਕਰਕੇ ਸੁੱਟ ਦਿੰਦੇ ਹੁੰਦੇ ਆ, ਉਸ ਤਰ੍ਹਾਂ ਦਾ ਕੁਛ ਰੂਪ, ਦਾਤਨ ਛਿਲੀ ਹੋਈ, ਚੱਬੀ ਹੋਈ, ਛਿਲੀ ਹੋਈ, ਗੜਵੀ ਦਾ ਜਲ ਉੱਥੇ ਆਸ-ਪਾਸ ਬਿਖਰਿਆ ਹੋਇਆ ਸਿੰਘਾਸਨ ਦੇ ਉੱਤੇ, ਬੈੱਡ ਦੇ ਉੱਤੇ ਸਿਲਵਟਾਂ ਪਈਆਂ ਹੋਈਆਂ, ਇਹ ਸਭ ਉਹਨਾਂ ਨੇ ਸਪਸ਼ਟ ਦੇਖਿਆ ਸਰ। ਅਤੇ ਇਹ ਉਹ ਚੀਜ਼ ਕਹਿੰਦੇ ਹੁੰਦੇ ਸੀ ਜਿਵੇਂ ਮਾਤਾ ਉੱਠੀ ਹੈ ਆਪਣੇ ਟਾਈਮ ਦੇ ਮੁਤਾਬਿਕ, ਭੋਲੇ ਬਾਬਾ ਉੱਥੇ ਹੈ, ਮਾਤਾ ਉੱਥੇ ਹੀ ਹੈ, ਉਹ ਉੱਠੇ ਨੇ, ਉਹਨਾਂ ਦੇ ਆਪਣਾ ਬਰੱਸ਼ ਦਾਤਨ ਕੀਤੀ ਹੈ, ਆਪਣਾ ਮੂੰਹ ਹੱਥ ਧੋਤਾ, ਔਰ ਬੰਦਾ ਇੱਕ ਚਲੋ ਬਹੁਤ ਬੜੀ ਸ਼ਕਤੀ, ਬੰਦਾ ਮੈਂ ਕਹਿ ਗਿਆ, ਇੱਕ ਜਿਵੇਂ ਇਨਸਾਨ ਡਿਊਟੀ 'ਤੇ ਆਪਣੇ ਕੰਮ 'ਤੇ ਚਲਾ ਜਾਂਦਾ, ਉਹ ਚੀਜ਼ ਕਹਿੰਦੇ ਅਸੀਂ ਸਪਸ਼ਟ ਸਾਲੋਂ ਸਾਲ, ਦਸ਼ਕੋਂ ਤੱਕ ਅਸੀਂ ਉਹ ਚੀਜ਼ ਦੇਖਦੇ ਰਹੇ ਨੇ। ਸਾਡੇ ਬਜ਼ੁਰਗ ਇਹ ਚੀਜ਼ ਸਪਸ਼ਟ ਦੇਖਦੇ ਰਹੇ ਨੇ। ਜਦੋਂ ਗੌਰਮੈਂਟ ਨੇ ਉਸ ਟਾਈਮ 'ਤੇ ਡਿਸਟਰਬ ਕੀਤਾ, ਉਦੋਂ ਕੋਈ ਤਾਂਤਰਿਕ ਵਿਧੀ ਦੇ ਵਿੱਚ ਫਿਰ ਇੱਕ ਸਮੱਸਿਆ ਆਈ, ਸਾਡੇ ਬਜ਼ੁਰਗਾਂ ਨੂੰ ਬੁਰਾ ਲੱਗਿਆ, ਫਿਰ ਉਹਨਾਂ ਨੇ ਉਹ ਕੁਛ ਵਿਧੀਆਂ ਘਟਾਤੀਆਂ ਉਸ ਟਾਈਮ 'ਤੇ। ਉਸ ਦੇ ਮੁਤਾਬਿਕ ਫਿਰ ਦਾਤਨ ਰੱਖਣਾ ਬੰਦ ਕਰਤਾ, ਫਿਰ ਦੌਰ ਬਦਲਦਾ ਚਲਾ ਗਿਆ।
ਇੱਕ ਗੱਲ ਹੋਰ ਬਜ਼ੁਰਗਾਂ ਤੋਂ ਮੈਂ ਸੁਣੀ ਸੀਗੀ, ਉਹ ਕਹਿੰਦੇ ਕਿ ਜੇ ਕਿਸੇ ਵੀ ਦੇਵੀ ਦੇਵਤੇ ਦੀ ਜਿਹੜੀ ਸੁੱਖ ਹੈਗੀ ਹੈ, ਉਹ ਜੇ ਕਿਤੇ ਨਾ ਚੜ੍ਹਾਈ ਜਾਵੇ, ਮਾਤਾ ਕਾਲੀ ਦੇ ਚੜ੍ਹਾ ਲਓ ਤਾਂ ਸਵੀਕਾਰ ਹੋ ਜਾਂਦੀ ਹੈ। ਇਸ ਸੱਚਾਈ ਹੈ?
ਸਰ, ਜਿਵੇਂ ਬਹੁਤ ਲੋਕ ਕੈਲਕਟਾ ਦੇ ਸੁੱਖ ਸੁੱਖਦੇ ਨੇ ਤੇ ਉਹ ਫਿਰ ਕਹਿੰਦੇ ਜੀ ਸਾਡੇ ਤੋਂ ਉੱਥੇ ਜਾਇਆ ਨਹੀਂ ਜਾ ਰਿਹਾ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਕਿ ਹਾਂ ਠੀਕ ਹੈ, ਤੁਸੀਂ ਇੱਥੇ ਚੜ੍ਹਾ ਲਓ, ਇੱਥੇ ਚੜ੍ਹਾ ਕੇ ਮਾਤਾ ਕੋਲੋਂ ਇੱਕ ਟਾਈਮ ਮੰਗ ਲਓ ਜਾਂ ਕਹਿ ਦਿਓ ਕਿ ਵੀ ਆਪਣਾ ਹੱਥ ਜੋੜ ਕੇ ਪ੍ਰਾਰਥਨਾ ਕਰ ਦਿਓ, ਮਾਂ ਹੈ ਤੁਹਾਡੀ, ਮਾਂ ਆਪਣੇ ਬੱਚਿਆਂ ਦੀ ਹਰ ਗੱਲ ਮੰਨ ਹੀ ਲੈਂਦੀ ਹੈ। ਮਾਤਾ ਨੂੰ ਆਪਣੇ ਦਿਲ ਦੀ ਗੱਲ ਕਹਿ ਦਿਓ ਕਿ ਮਾਤਾ ਇੱਦਾਂ ਇੱਦਾਂ ਮੈਨੂੰ ਪ੍ਰੋਬਲਮ ਹੈ, ਮੈਂ ਜਾ ਨਹੀਂ ਸਕਦਾ, ਮੈਂ ਇਹ ਨਹੀਂ ਕਰ ਸਕਦਾ, ਮੇਰੇ ਕੋਲੋਂ ਇੱਥੇ ਤੁਸੀਂ ਸਵੀਕਾਰ ਕਰ ਲਓ। ਮਾਂ ਨੂੰ ਪਤਾ ਹੈ ਬੱਚੇ ਦਾ ਕਿਆ ਹਾਲ ਹੈ, ਫਾਈਨੈਂਸ਼ੀਅਲ ਸਟੇਟਸ ਕਿਆ ਹੈ, ਫਿਜ਼ੀਕਲ ਸਟੇਟਸ ਕਿਆ ਹੈ, ਤੰਦਰੁਸਤ ਹੈ ਵੀ ਕਿ ਨਹੀਂ ਹੈ, ਘਰ ਪਰਿਵਾਰ ਦਾ ਕਿਆ ਹਾਲ ਹੈ। ਤਾਂ ਸੋ ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਬਹੁਤ ਈਜ਼ੀ ਤੁਸੀਂ ਲਓ, ਆਪਣੀ ਮਾਂ ਦੇ ਦਰ 'ਤੇ ਆਏ ਹੋ, ਇੱਕ ਬੱਚਾ ਆਪਣੀ ਮਾਂ ਦੇ ਘਰ ਆਇਆ, ਉਹ ਆਪਣੀ ਮਾਂ ਨੂੰ ਜੋ ਕਹੇਗਾ ਮਾਂ ਨੇ ਉਹ ਮੰਨ ਲੈਣਾ ਹੈ। ਤਾਂ ਉਹ ਉਸ ਦੇ ਮੁਤਾਬਿਕ ਫਿਰ ਉਹ ਕਰ ਲੈਂਦੇ ਹੁੰਦੇ ਨੇ ਕਿ ਇੱਥੇ ਚੜ੍ਹਾ ਦਿਓ ਤੁਸੀਂ, ਤੁਹਾਡੀ ਸੁੱਖ ਕਬੂਲ ਹੋ ਜਾਂਦੀ ਹੈ।
ਇੱਕ ਲਾਸਟ ਕੁਐਸਚਨ ਕਰੂੰਗਾ, ਹਿੰਦੂ ਮਾਨਤਾ ਦੇ ਵਿੱਚ ਇਹ ਜ਼ਰੂਰ ਕਿਹਾ ਜਾਂਦਾ ਕਿ ਜਿਹੜੇ ਦੇਵੀ ਦੇਵਤੇ ਨੇ ਸੁੱਚਮ ਭਾਲਦੇ ਨੇ ਅਤੇ ਨਾਲ ਵੈਸ਼ਨੂੰ ਹੋਣੇ ਚਾਹੀਦੇ ਹੈਗੇ ਨੇ, ਪਰ ਮਾਤਾ ਨੂੰ ਤਾਂ ਤੁਸੀਂ ਕਹਿ ਰਹੇ ਕਿ ਨੋਨ ਵੈਜ ਹਰੇਕ ਤਰੀਕੇ ਦਾ ਚੜ੍ਹਦਾ ਹੈਗਾ। ਮੈਂ ਇਹ ਵੀ ਸੁਣਿਆ ਕਿ ਫਿਸ਼ ਵੀ ਚੜ੍ਹਦੀ ਹੈਗੀ ਹੈ, ਕਿਉਂਕਿ ਬੰਗਾਲ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਤਾਂ ਫਿਰ ਇਸ ਨੂੰ ਕਿਵੇਂ ਆਪਾਂ ਕਲੈਰੀਫਾਈ ਕਰਦੇ ਕਿ ਇਹ ਗੱਲਾਂ ਹੈਗੀਆਂ ਨੇ?
ਸਰ, ਪੂਜਾ ਪਾਠ ਦੀ ਵਿਧੀ ਦੇ ਦੋ ਮਾਰਗ ਹੈ, ਇੱਕ ਵੈਸ਼ਨੋ ਮਾਰਗ, ਇੱਕ ਬਾਮ ਮਾਰਗ। ਵੈਸ਼ਨੋ ਮਾਰਗ ਵਿੱਚ ਆਪਾਂ ਜੋ ਅੱਜ ਤੱਕ ਸੁਣਿਆ, ਜੋ ਆਪਾਂ ਸਿੰਪਲ ਜ਼ਿੰਦਗੀ 'ਚ ਸਭ ਕੁਛ ਦੇਖਿਆ, ਉਹ ਹੈ। ਬਾਮ ਮਾਰਗ ਦੇ ਵਿੱਚ ਇਹ ਹੈ ਕਿ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਮੈਂ ਦਿੰਦਾ, ਪ੍ਰੋਪਰ ਨਹੀਂ ਬੈਠੇਗੀ ਪਰ ਫਿਰ ਵੀ ਕਿਸੇ ਹੱਦ ਤੱਕ ਸੋਲਵ ਕਰੇਗੀ। ਜਿਵੇਂ ਲਾਲ ਕਿਤਾਬ ਦੇ ਉਪਾਏ, ਉਹ ਕਹਿੰਦੇ ਜੀ ਛੋਟੇ ਛੋਟੇ ਉਪਾਏ ਆ, ਉਹ ਕਰ ਲਓ, ਤੁਰੰਤ ਰਿਜ਼ਲਟ ਦੇ ਦਿੰਦੇ ਆ। ਉਵੇਂ ਤਾਂਤਰਿਕ ਵਿਧੀ ਦੇ, ਤਾਂਤਰਿਕ ਵਿਧਾਨ ਦੇ ਜਿਹੜੇ ਪੂਜਾ ਦੀ ਵਿਧੀ ਹੈ, ਜਦੋਂ ਆਪਾਂ ਉਸ ਤਰੀਕੇ ਕਰਦੇ ਹਾਂ ਤਾਂ ਇਹ ਸ਼ਾਰਟਕੱਟ ਵਿੱਚ ਜਲਦੀ ਰਿਜ਼ਲਟ ਦੇਣ ਵਾਲੇ ਉਹ ਆਏ। ਤਾਂ ਹੀ ਸ਼ਾਇਦ ਤੁਸੀਂ ਕਦੇ ਦੇਖਿਆ ਹੋਵੇਗਾ ਇਸ ਦੀ ਮਾਨਤਾ ਬੜੀ ਤੇਜ਼ੀ ਨਾਲ ਵੱਧਦੀ ਚਲੀ ਗਈ। ਹੋਰ ਵੀ ਮੰਦਰ ਮੇਨ ਰੋਡ 'ਤੇ ਵੀ ਹੈ, ਹੋਰ ਵੀ ਬੜੇ ਬੜੇ ਮੰਦਰ ਹੈ, ਲੇਕਿਨ ਜੋ ਕਾਲੀ ਮਾਤਾ ਮੰਦਿਰ ਦੀ ਮਾਨਤਾ ਹੈ ਸਿਰਫ ਪਟਿਆਲੇ 'ਚ ਹੀ ਨਹੀਂ, ਪੂਰੇ ਪੰਜਾਬ ਵਿੱਚ, ਪੂਰੇ ਹਰਿਆਣੇ 'ਚ, ਹਿਮਾਚਲ, ਦਿੱਲੀ, ਵੈਸਟਰਨ ਯੂਪੀ, ਬਹੁਤ ਤਰਫ ਤੋਂ ਲੋਕ ਆਉਂਦੇ ਨੇ, ਰਾਜਸਥਾਨ ਤੋਂ ਲੋਕ ਆਉਣ ਲੱਗ ਗਏ ਅਤੇ ਇਹਨਾਂ ਦੀ ਮਾਨਤਾ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਉਹਦਾ ਸਿਸਟਮ ਇਹੀ ਹੈ ਸਰ ਕਿ ਜੋ ਤੰਤਰ ਵਿੱਦਿਆ ਦੇ ਨਾਲ ਜਦੋਂ ਆਪਾਂ ਪੂਜਾ ਕਰਦੇ ਹਾਂ ਤਾਂ ਮਾਤਾ ਨੂੰ ਪ੍ਰਸੰਨਤਾ ਜਦੋਂ ਦਿੱਤੀ ਜਾਂਦੀ ਹੈ ਕਿ ਮਾਤਾ ਦਾ ਪ੍ਰਸ਼ਾਦ ਜਦੋਂ ਦਿੱਤਾ ਜਾਂਦਾ ਹੈ ਸਾਰੇ ਵਿਧੀ ਵਿਧਾਨ ਨਾਲ ਜਾਓ, ਤਾਂ ਮਾਤਾ ਬਹੁਤ ਕੁਇਕ, ਬਹੁਤ ਜਲਦੀ ਸੁਣਦੀ ਹੈ। ਇੱਕ ਤਰ੍ਹਾਂ ਦਾ ਇਹ ਕਹਿ ਲਓ ਕਿ ਪਹਿਲਾਂ ਤੁਸੀਂ ਮੈਂ ਵਪਾਰਿਕ ਜਾਂ ਸਮਾਜਿਕ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਆਪਣੇ ਸਮਾਜ ਦੇ ਲੋਕਾਂ ਨੂੰ। ਜਿਵੇਂ ਆਪਾਂ ਕਹਿ ਲਓ ਕਿ ਆਪਾਂ ਕੋਈ ਬੈਂਕ ਤੋਂ ਪੈਸਾ ਲੈ ਕੇ ਆਪਣਾ ਮਕਾਨ ਬਣਾ ਲਿਆ, ਫਿਰ ਹੌਲੀ ਹੌਲੀ ਕਿਸ਼ਤ ਚੁਕਾਈ ਜਾਂਦੇ ਹਾਂ। ਇਹ ਕਿਸ ਤਰ੍ਹਾਂ ਦੀ ਚੀਜ਼ ਹੋ ਗਈ, ਇਸ ਨੂੰ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਹੀ ਲੈਣਾ ਜਿਵੇਂ ਮੈਂ ਸਮਝਾਉਣਾ ਚਾਹ ਰਿਹਾ।
ਸਮਝ ਗਿਆ ਮੈਂ ਜੀ।
ਇਹ ਉਸੇ ਤਰੀਕੇ ਦੀ ਗੱਲ ਹੋ ਗਈ ਕਿ ਪਹਿਲਾਂ ਮਾਤਾ ਤੁਹਾਨੂੰ ਤੁਸੀਂ ਆ ਕੇ ਰਿਕੁਐਸਟ ਕਰੋ ਹੱਥ ਜੋੜ ਕੇ,
ਆਪਾਂ ਸਿੰਪਲ ਭਾਸ਼ਾ 'ਚ ਕਹਿ ਸਕਦੇ ਹਾਂ, ਮਾਤਾ ਜਲਦੀ ਪ੍ਰਸੰਨ ਵੀ ਹੁੰਦੀ ਹੈ ਤੇ ਜਦੋਂ ਗੁੱਸਾ ਕਰ
ਔਰ ਆਪਾਂ ਨੂੰ ਉਹ ਚੁਕਾਉਣਾ ਪੈਂਦਾ, ਜਿਵੇਂ ਕਿਸ਼ਤ ਚੁਕਾਉਣੀ ਪੈਂਦੀ ਨਾ, ਫਿਰ ਆਪਾਂ ਨੂੰ ਪੂਜਾ ਪਾਠ ਵਿਧੀ ਵਿਧਾਨ, ਪੂਜਾ ਪਾਠ ਜੋ ਆਪਾਂ ਸੁੱਖ ਸੁੱਖੀ ਹੈ, ਉਹ ਸਭ ਆਪਾਂ ਨੂੰ ਦੇਣਾ ਪੈਂਦਾ ਹੈ। ਉਹ ਆਪਾਂ ਦੇ ਦਿੰਦੇ ਹਾਂ, ਮਾਤਾ ਮੇਰਾ ਬੱਚਾ ਠੀਕ ਹੋ ਜਾਏ, ਮੈਂ ਇਹ ਚੜਾਉਂਗੀ, ਸਿੰਪਲ। ਉਹ ਬੱਚਾ ਠੀਕ ਹੋ ਜਾਂਦਾ ਹੈ। ਉਹ ਫਿਰ ਉਹ ਕਹਿੰਦੇ ਨਾਲ ਦੀ ਨਾਲ ਚੜਾ ਦਿਓ, ਉਹਨੂੰ ਡਿਲੇ ਨਾ ਕਰੋ, ਉਹਨੂੰ ਟੇਕਨ ਐਜ਼ ਗ੍ਰਾਂਟਡ ਨਾ ਲਓ ਕਿ ਵੀ ਚਲੋ ਕੋਈ ਗੱਲ ਨਹੀਂ, ਹੋ ਗਿਆ ਠੀਕ, ਫਿਰ ਕਦੇ ਜਾਵਾਂਗੇ। ਨਹੀਂ, ਆ ਕੇ ਫਿਰ ਸਭ ਤੋਂ ਪਹਿਲਾਂ ਤੁਸੀਂ
ਸਾਡੀ ਫੈਮਿਲੀ ਦੀ ਇੱਕ ਐਕਸਪੀਰੀਅੰਸ ਦੱਸੋ, ਤੁਸੀਂ ਗੱਲ ਕੀਤੀ ਹੈ ਬੱਚਾ ਠੀਕ ਹੋ ਜਾਵੇ। ਸਾਡੀ ਫੈਮਿਲੀ 'ਚ ਕੋਈ ਬੱਚਾ ਸੀਗਾ, ਬੜੀ ਉਮਰ ਉਹਦੀ ਹੋ ਗਈ ਸੀ, ਉਹ ਬੋਲਦਾ ਨਹੀਂ ਸੀਗਾ ਤੇ ਉਹਨਾਂ ਨੇ ਸੁੱਖਿਆ ਕਿ ਮਾਤਾ ਤੇਰੀ ਜੀਭ ਚੜਾਵਾਂਗੇ, ਤੇ ਬੱਚਾ ਹੁਣ ਇੱਦਾਂ ਬੋਲਦਾ ਕਿ ਰੁਕਦਾ ਨਹੀਂ ਹੈਗਾ।
<laughs>
ਇਹ ਗੱਲਾਂ ਠੀਕ ਨੇ ਜੀ?
ਹਾਂ, ਠੀਕ ਹੈ ਜੀ, ਉਹ ਠੀਕ ਹੈ। ਬੱਚਾ ਬੋਲਣ ਲੱਗਿਆ, ਜ਼ਿਆਦਾ ਬੋਲਣ ਲੱਗਿਆ, ਮੈਨੂੰ ਲੱਗਦਾ ਜ਼ਿਆਦਾ ਸ਼ਿੱਦਤ ਨਾਲ ਉਹ ਰਿਕੁਐਸਟ ਕਰਤੀ ਮਾਤਾ ਨੂੰ ਸ਼ਾਇਦ ਇਹ। ਚਲੋ ਜੋ ਵੀ ਵਜ੍ਹਾ ਮੰਨੋ, ਪਰ ਇਹ ਹੈ ਕਿ ਜੋ ਸੀਰੀਅਸ ਪੁਆਇੰਟ ਆਫ View ਹੈ ਉਹ ਕੀ ਕਿ ਜਦੋਂ ਤੁਸੀਂ ਉਹ ਕਰੋਗੇ, ਸੁੱਖ ਸੁੱਖੋਗੇ ਤਾਂ ਸੁੱਖ ਚੜਾ ਕੇ ਜ਼ਰੂਰ ਜਾਓ ਔਰ ਪ੍ਰਾਇਓਰਟੀ ਤੇ ਸਭ ਤੋਂ ਪਹਿਲਾਂ ਤੁਸੀਂ ਇਹੀ ਕੰਮ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਅਗਲੇ ਕੰਮ।
ਮਾਤਾ ਜਿੰਨੀ ਦਿਆਲੂ ਹੈ, ਉਨੀ ਜ਼ਿਆਦਾ ਕ੍ਰੋਧੀ।
ਕ੍ਰੋਧੀ ਵੀ ਹੈ। ਮਾਤਾ ਦਾ ਕ੍ਰੋਧੀ ਰੂਪ ਹੀ, ਪਾਰਵਤੀ ਮਾਤਾ ਦਾ ਹੀ ਕ੍ਰੋਧੀ ਰੂਪ ਕਾਲੀ ਮਾਤਾ ਹੈ ਨਾ, ਤੇ ਉਹ ਕ੍ਰੋਧੀ ਰੂਪ ਵੀ ਹੈ ਤੇ ਜੋ
ਅੰਤ ਵਿੱਚ ਜਿੰਨੇ ਵੀ ਭਗਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਸਾਰੇ ਸਮਾਜ ਨੂੰ ਹਮੇਸ਼ਾ ਹੀ ਕਹਿੰਦਾ ਕਿ ਇੱਕ ਅੱਛੇ ਇਨਸਾਨ ਬਣੋ, ਧਰਮ ਤੋਂ ਦੂਰ ਨਾ ਜਾਓ। ਆਪਣੇ ਧਾਰਮਿਕ ਵਿਧੀ ਦੇ ਵਿੱਚ ਬਹੁਤ ਸਿੰਪਲ ਚੀਜ਼ ਹੈ ਕਿ ਸਵੇਰੇ ਧੂਪ ਬੱਤੀ ਕਰਕੇ ਘਰੋਂ ਨਿਕਲੋ, ਸ਼ਾਮ ਨੂੰ ਆ ਕੇ ਆਪਣੇ ਹਰ ਇੱਕ ਦੇ ਘਰ 'ਚ ਮੰਦਿਰ ਹੋਣਾ ਚਾਹੀਦਾ ਹੈ। ਸਵੇਰੇ ਧੂਪ ਬੱਤੀ ਕਰਕੇ ਨਿਕਲੋ, ਸ਼ਾਮ ਨੂੰ ਧੂਪ ਬੱਤੀ ਕਰਕੇ ਘਰੇ ਜਦੋਂ ਆਉਂਦੇ ਹੋ ਤਾਂ ਸ਼ਾਮ ਨੂੰ ਜਿਹੜਾ ਸੰਧਿਆ ਕਾਲ ਹੈ, ਸੂਰਿਆਸਤ ਦਾ ਟਾਈਮ, ਉਹਦੇ ਅੱਧੇ ਘੰਟੇ ਦੇ ਵਿੱਚ ਵਿੱਚ ਧੂਪ ਬੱਤੀ ਕਰਕੇ ਉੱਥੇ ਘਰੇ ਰਹੋ। ਮਾਤਾ ਪਿਤਾ ਦੀ ਬਹੁਤ ਇੱਜ਼ਤ ਕਰੋ। ਜੋ ਦੇਵੀ ਦੇਵਤਾ ਹੈ, ਉਹ ਮਾਤਾ ਪਿਤਾ ਦੇ ਰੂਪ ਵਿੱਚ ਹੀ ਤੁਹਾਡੇ ਕੋਲ ਹੈ। ਮਾਤਾ ਪਿਤਾ ਦੀ ਬਹੁਤ ਇੱਜ਼ਤ ਕਰੋ, ਉਹਨਾਂ ਦੀ ਭਰਪੂਰ ਸੇਵਾ ਕਰੋ ਔਰ ਬੱਚਿਆਂ ਨੂੰ ਸੰਸਕਾਰ ਅੱਛੇ ਦਿਓ, ਦੇਵੀ ਧਰਮ ਦਾ ਗਿਆਨ ਦਿਓ, ਅੱਛੀ ਤਮੀਜ਼ ਦਿਓ ਕਿ ਉਹ ਦਾਦਾ ਦਾਦੀ ਨੂੰ ਬਹੁਤ ਅੱਛੇ ਤਰੀਕੇ ਨਾਲ ਪੇਸ਼ ਆਉਣ ਔਰ ਸਮਾਜ ਦੇ ਵਿੱਚ ਅੱਛੇ ਤਰੀਕੇ ਨਾਲ ਪੇਸ਼ ਆਉਣ। ਹਰ ਲੜਕਾ, ਹਰ ਲੜਕੀ ਆਪਣੇ ਧਰਮ ਦੇ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਰਹੇ। ਇਹ ਚੀਜ਼ ਇਸ ਸ਼ੁਕਰੀਆ।
ਧੰਨਵਾਦ ਜੀ। ਸੋ ਮੰਦਿਰ ਸ਼੍ਰੀ ਕਾਲੀ ਮਾਤਾ ਦੇ ਪੁਜਾਰੀ ਜੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਅਨੇਕਾਂ ਹੀ ਰਹੱਸ ਇਹੋ ਜਿਹੇ ਦੱਸੇ ਨੇ ਜੋ ਕਿ ਭਲੀ ਭਾਂਤੀ ਤੁਹਾਨੂੰ ਯਾਦ ਕਰਾਉਣਗੇ ਕਿ ਮਾਤਾ ਦੀ ਕਿਰਪਾ ਤੁਹਾਡੇ 'ਤੇ ਹਮੇਸ਼ਾ ਹੀ ਰਹਿੰਦੀ ਹੈ। ਗੱਲਾਂ ਕਰਦੇ ਕਰਦੇ ਸਾਨੂੰ ਵੀ ਅਨੁਭਵ ਹੋਣਾ ਸ਼ੁਰੂ ਹੋਇਆ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ, ਰੂਹ ਕੰਡੇ ਖੜ੍ਹਾ ਕਰਨ ਵਾਲੀਆਂ ਸੀਗੀਆਂ ਕਿ ਮਾਤਾ ਰਾਣੀ ਰਾਤ ਵੇਲੇ ਇੱਥੇ ਫੇਰਾ ਪਾਉਂਦੇ ਨੇ, ਕਿੱਦਾਂ ਦਾ ਉਹਨਾਂ ਦਾ ਰੂਪ ਹੋਏਗਾ, ਜਿਸ ਵਿਅਕਤੀ ਨੇ ਉਹਨਾਂ ਨੂੰ ਦੇਖਿਆ ਉਹ ਵੀ ਧੰਨ ਹੋਣਾ। ਆਮ ਇਨਸਾਨ ਤਾਂ ਮਾਤਾ ਦੇ ਉਸ ਰੂਪ ਨੂੰ ਦੇਖ ਵੀ ਨਹੀਂ ਸਕਦਾ ਹੈਗਾ। ਚਲੋ, ਦਰਸ਼ਨ ਕੀਤੇ ਨੇ ਮਾਤਾ ਦੇ ਤੇ ਇਸੇ ਤਰ੍ਹਾਂ ਮਾਤਾ ਦੇ ਵਿੱਚ ਆਸਥਾ ਜੁੜੀ ਰਹੇ। ਤੇ ਗੱਲ ਕਰੀਏ ਇਸ ਵਾਰ ਦੇ ਨਵਰਾਤਰਿਆਂ ਦੀ, ਤਾਂ ਇਸ ਵਾਰ ਨਵਰਾਤਰਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ 1.25 ਲੱਖ ਰੁਪਏ ਦੇ ਲਾਗਤ ਦੇ ਨਾਲ ਇਹਦੀ ਡੈਕੋਰੇਸ਼ਨ ਕੀਤੀ ਗਈ ਹੈਗੀ ਹੈ। ਪੂਰਾ ਮੰਦਿਰ ਰੋਸ਼ਨਾਈ ਦੇ ਨਾਲ ਰਾਤ ਵੇਲੇ ਸਜਿਆ ਹੋਇਆ ਦਿਖਾਈ ਦੇਗਾ। ਆਰਟੀਫਿਸ਼ੀਅਲ ਫਲਾਵਰਾਂ ਦੀ ਜਿਹੜੀ ਹੈ ਡੈਕੋਰੇਸ਼ਨ ਹੋ ਚੁੱਕੀ ਹੈਗੀ ਹੈ ਤੇ ਮਾਂ ਦੇ ਭਵਨ ਦੇ ਵਿੱਚ ਰੋਜ਼ਾਨਾ ਜਿਹੜੇ ਫਰੈਸ਼ ਫਲਾਵਰ ਨੇ, ਉਹਨਾਂ ਦੇ ਨਾਲ ਸਜਾਵਟ ਹੋਇਆ ਕਰੇਗੀ। ਤੇ ਇਸ ਵਾਰ ਕਿਹਾ ਜਾ ਰਿਹਾ ਕਿ ਜਿੰਨੀ ਵੀ ਸੰਗਤ ਪਹੁੰਚੇਗੀ, ਉਹਨਾਂ ਨੂੰ ਤਰਤੀਬ ਵਜੋਂ ਦਰਸ਼ਨ ਕਰਾਉਣ ਦੇ ਇੰਤਜ਼ਾਮ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਲਈ ਪੂਰੇ ਮੰਦਿਰ ਦੇ ਚੱਪੇ ਚੱਪੇ ਦੇ ਉੱਪਰ ਕੈਮਰਿਆਂ ਦੀ ਫੈਸਿਲਿਟੀ ਜਿਹੜੀ ਹੈ ਕਰ ਦਿੱਤੀ ਗਈ ਹੈਗੀ ਹੈ। ਜੇਕਰ ਕੋਈ ਵਿਅਕਤੀ ਦਰਸ਼ਨ ਕਰਨ ਆਇਆ ਹੋਇਆ, ਉਹਦੀ ਤਬੀਅਤ ਖਰਾਬ ਹੋ ਜਾਂਦੀ ਹੈ, ਤਾਂ ਫਸਟ ਏਡ ਦਾ ਜਿਹੜਾ ਹੈਗਾ ਕਾਊਂਟਰ ਲਗਾਇਆ ਗਿਆ ਹੈਗਾ। ਪੁਲਿਸ ਦੀ ਮਦਦ ਵਾਸਤੇ ਪੁਲਿਸ ਦਾ ਕਾਊਂਟਰ ਲਗਾਇਆ ਗਿਆ ਹੈਗਾ ਤੇ 125 ਦੇ ਕਰੀਬ ਸਿਕਿਉਰਿਟੀ ਗਾਰਡ ਜਿਹੜੇ ਹੈਗੇ ਨੇ ਮੰਦਿਰ ਵਿੱਚ ਤੈਨਾਤ ਕੀਤੇ ਜਾਣਗੇ, ਜਿਹੜੇ ਕਿ ਮੰਦਿਰ ਵੱਲੋਂ ਹੋਣਗੇ, ਮੰਦਿਰ ਕਮੇਟੀ ਵੱਲੋਂ ਹੋਣਗੇ, ਤੇ ਨਾਲ ਹੀ ਜਿਹੜੇ ਹੋਰ ਸੇਵਾ ਕਰਨ ਵਾਲੇ ਸੇਵਾਦਾਰ ਨੇ, ਉਹ ਵੀ ਇੱਥੇ ਸੇਵਾ ਨਿਭਾਉਣਗੇ, ਤਾਂ ਜੋ ਸ਼ਰਧਾਲੂ ਆਰਾਮ ਦੇ ਨਾਲ ਆ ਕੇ ਦਰਸ਼ਨ ਕਰ ਸਕਣ। ਸੋ ਇਸ ਵਾਰ ਨਵਰਾਤਰਿਆਂ ਦੇ ਵਿੱਚ ਮਾਂ ਦੇ ਦਰਸ਼ਨ ਕਰਕੇ ਤੁਸੀਂ ਵੀ ਆਪਣਾ ਜੀਵਨ ਨਿਹਾਲ ਕਰ ਸਕਦੇ ਹੋ। ਹੁਣ ਮੈਨੂੰ ਕਰਨ ਵਸ਼ਿਸ਼ਟ ਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।